ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ, ਸਾਡੇ ਇਲਾਕੇ ਦੀ ਨਹੀਂ ਪੰਜਾਬ ਦੀ ਆਨ ਸ਼ਾਨ ਬਾਨ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਅੱਜ ਸਾਡੇ ਨਗਰ ਨੂੰ ਇੱਕ ਬਹੁਤ ਵੱਡਾ ਤੋਹਫਾ ਦੇ ਕੇ ਚੱਲੇ ਹੈ ਔਰ ਇਹੋ ਜਿਹਾ ਕੰਮ ਕਿਸੇ ਵੀ ਪਿਛਲੀ ਸਰਕਾਰ ਨੇ ਨਹੀਂ ਕੀਤਾ ਜੋ ਰੋੜੀ ਸਾਹਿਬ ਕਰ ਰਹੇ ਹੈ। ਇਹਨਾਂ ਦੇ ਦਰਵਾਜ਼ੇ ਚੌਵੀ ਘੰਟੇ ਹਰ ਇੱਕ ਵਾਸਤੇ ਖੁੱਲੇ ਰਹਿੰਦੇ ਨੇ। ਅਸੀਂ ਤਾਂ ਭਾਵੇਂ ਇੱਕ ਛੋਟੀ ਜਿਹੀ ਕਾਲ ਵੀ ਕਰ ਦਈਏ ਤੇ ਸਾਡਾ ਮਾਣ ਰੱਖਦੇ ਨੇ, ਸਾਡੇ ਕਹੇ ਤੇ ਹਰ ਇੱਕ ਕੰਮ ਕਰਦੇ ਨੇ। ਅਸੀਂ ਪੂਰੇ ਨਗਰ ਵੱਲੋਂ ਔਰ ਬੋੜੇ ਦੀ ਪੰਚਾਇਤ ਵੱਲੋਂ ਤੇ ਬੋੜਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਪਿੰਡ ਨੂੰ ਏਡਾ ਵੱਡਾ ਤੋਹਫਾ ਦਿੱਤਾ ਹੈ। ਅਸੀਂ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਇਹ ਹੀਰਾ ਸਾਡੇ ਇਸ ਇਲਾਕੇ ਦੇ ਵਿੱਚ ਇਸੇ ਤਰ੍ਹਾਂ ਚਮਕਦਾ ਰਹੇ ਔਰ ਇਸੇ ਤਰ੍ਹਾਂ ਕੰਮ ਕਰਦੇ ਰਹੇ।